ਉਹ ਬਾਈ ਭਾਗ ਸਿਆਂ।
ਆ ਜਾ ਆ ਜਾ ਜੋਰਿਆ, ਲੰਘਿਆ।
ਉਹ ਬਾਈ ਕੀ ਹਾਲ ਆ?
ਕਿਵੇਂ ਆ? ਠੀਕ ਆ, ਤੂੰ ਦੱਸ। ਆ ਜਾ, ਤੇਰੇ ਤਿੱਕਰ ਕੰਮ ਦੀ ਗੱਲ ਕਰੀਏ ਕੋਈ।
ਉਹ ਮੈਂ ਤੇਰੇ ਵਾਸਤੇ ਕੰਮ ਦੀ ਗੱਲ ਹੀ ਲੈ ਕੇ ਆਇਆ।
ਉਹ ਕੰਮ ਦੀ ਗੱਲ ਅੰਦਰ ਹੁੰਦੀ ਆ, ਕੰਧਾਂ ਦੇ ਵੀ ਕੰਨ ਹੁੰਦੇ ਕਮਲਿਆ। ਅੰਦਰ ਆ ਜਾ।
ਚੱਲ ਬਾਈ ਫਿਰ।
ਆ ਜਾ ਵੀ ਬਜੋਰਿਆ, ਬਹਿ ਜਾ, ਬਹਿ ਕੇ
ਉਹ ਬਹਿ ਗਏ ਭਾਗ ਸਿਆਂ, ਬਹਿ ਗਏ।
ਬਹਿ ਜਾ, ਆ ਜਾ ਪਤੰਦਰਾ, ਮਸਾਂ ਤੇਰੇ ਤਿੱਕਰ ਲੋੜ ਸੀ। ਇੱਧਰ ਆ, ਇੱਧਰ ਯਾਰ, ਉੱਚੇ ਥਾਂ ਭਾਈਏ ਕੋਈ ਕੰਮ ਦੀ ਗੱਲ ਕਰਾਂਗੇ, ਨੀਵੇਂ ਥਾਂ ਥੋੜਾ ਬੈਠੀ ਦਾ ਹੁੰਦਾ ਪਤੰਦਰਾ।
ਆ ਹਾਂ,
ਫਿਰ ਤੂੰ ਮੇਰੇ ਹੁੰਦਿਆਂ, ਜੱਟ ਦੇ ਹੁੰਦਿਆਂ ਪਰਵਾਹ ਨਾ ਕਰੀ।
ਮੈਂ ਕਹਿੰਦਾ ਤੂੰ ਬੇਫਿਕਰ ਹੋ ਜਾ, ਤੂੰ ਗੱਲ ਦੱਸ ਕੀ ਹੈ।
ਕਿ ਗੱਲ ਤੈਨੂੰ ਦੱਸਦਾ, ਹੌਲੀ ਕਿ ਦਿਨੇ ਕਿਸੇ ਕੋਲੇ ਗੱਲ ਨਹੀਂ ਕਰੀਦੀ ਹੁੰਦੀ।
ਉਹ ਮੈਂ ਕਹਿੰਦਾ ਬੇਫਿਕਰ ਹੋ ਯਾਰ, ਆਪਾਂ ਗੱਲ ਕਰਦੇ ਹੀ ਨਹੀਂ।
ਬਿੱਲੂ ਦੇ ਮੁੰਡੇ ਨੂੰ ਆਪਾਂ ਕਿਸੇ ਹਿਸਾਬ ਨਾਲ ਆਪਾਂ ਹੌਲੀ ਹੌਲੀ ਉਹਨੂੰ ਚਾਟ ਤੇ ਲਾ ਦਈਏ ਤੇ ਗੇਮ ਘੁਮਾ ਦਈਏ, ਠੀਕ ਆ?
ਤੇਰੀ ਗੱਲ ਮੈਂ ਸਮਝ ਗਿਆ।
ਦਿਮਾਗ 'ਚ ਪਾਲੀ, ਦਿਮਾਗ 'ਚ।
ਉਹ ਮੈਂ ਕਹਿੰਦਾ ਬੇਫਿਕਰ ਹੋ ਜਾ।
ਹਾਂ, ਤੇ ਇਹ ਗੱਲ ਦੀ ਕਿਸੇ ਨੂੰ ਭਿਣਕ ਨਹੀਂ ਲੱਗਣੀ ਚਾਹੀਦੀ ਪਿੰਡ 'ਚ।
ਮੈਂ ਕਹਿੰਦਾ ਜਮਾਂ ਕਿਸੇ ਨੂੰ ਭੋਰਾ ਵੀ ਗੱਲ ਬਾਹਰ ਨਹੀਂ ਨਿਕਲੂ।
ਹਾਂ, ਬਸ ਵਿੱਚੇ ਹੀ ਉਹਨੂੰ ਲਾ ਕੇ ਚਾਟ ਤੇ, ਤੂੰ ਪੈਸੇ ਦੀ ਪਰਵਾਹ ਨਹੀਂ ਕਰਨੀ ਜੱਟ ਦੇ ਹੁੰਦਿਆਂ। ਜਿਹੜੀ ਚਾਰ ਕਿੱਲੇ ਆ ਨਾ, ਉਹ ਆਪਾਂ ਹੌਲੀ ਹੌਲੀ ਟੱਕ ਬਰਾਬਰ ਕਰਨਾ।
ਹਾਂ, ਤੇ ਮੇਰਾ ਹਿੱਸਾ?
ਤੇਰਾ ਹਿੱਸਾ ਦੇਵਾਂਗੇ ਕਮਲਿਆ, ਭੱਜਦੇ ਆ ਆਪਾਂ ਕਿਤੇ?
ਉਹ ਫੇਰ ਲੈ, ਫੇਰ ਤਾਂ
ਗੇਮ ਘੁਮਾ ਦੀ,
ਮੈਂ ਕਹਿੰਦਾ ਗਿਆ ਮੈਂ।
ਨਾਲੇ ਉਹਨੂੰ ਸਮਝਾ ਦੀ। ਉਹਨੂੰ ਕਹ ਜਿਹੜੇ ਪਲਾਸਟਰ ਪਲੂਸਟਰ ਨਹੀਂ ਨਾ ਹੋਏ ਤੇਰੇ ਕਮਰੇ, ਕਮਲਿਆ ਕੋਠੀਆਂ ਪਾ ਦਿਆਂਗੇ ਕੋਠੀਆਂ।
ਹਾਂ ਹਾਂ,
ਜੱਟ ਦੇ ਹੁੰਦਿਆਂ ਪਰਵਾਹ ਨਾ ਕਰੀ, ਉਹਨੂੰ ਕਹਿ ਕਿਸੇ ਗੱਲ ਦੀ।
ਠੀਕ, ਚੱਲ ਠੀਕ ਆ, ਫਿਰ ਮੈਂ ਚੱਲਿਆ।
ਹਾਂ, ਤੇ ਘੁਮਾ ਦੀ, ਤੇ ਜੇ ਕੋਈ ਗੱਲ ਲੀਕ ਹੋ ਗਈ ਤੇ ਫਿਰ ਤੈਨੂੰ ਪਤਾ ਹੀ ਆ ਜੱਟਾਂ ਦਾ ਕੀ ਬਣਦਾ ਹੁੰਦਾ,
ਉਹ ਬੇਫਿਕਰ ਰਹਿ, ਚੱਲ ਫਿਰ ਮੈਂ ਚੱਲਿਆ।
ਪਤਾ ਨਾ? ਹਾਂ ਠੀਕ ਆ, ਜਾ ਕਰ ਐਸ਼। ਤੇ ਪੈਗ ਪੁੱਗ ਲਾਉਣਾ ਹੋਇਆ ਤਾਂ ਸ਼ਾਮ ਨੂੰ ਮੋਟਰ ਤੇ ਆ ਜੀ।
ਉਹ ਪੈਗ, ਹਾਏ ਹਾਏ, ਦੇ ਵਿੱਚ ਮੈਂ ਕਹਿੰਦਾ ਤੂੰ ਤਾਂ ਦਿਲ ਦੀਆਂ ਗੱਲਾਂ ਹੀ ਪੁੱਛ ਗਿਆ।
ਹਾਂ, ਸ਼ਾਮ ਨੂੰ ਆਈ, ਉੱਥੇ ਬੈਠਾਂਗੇ।
ਸ਼ਾਮ ਨੂੰ
ਟਾਈਮ ਬਹੁਤ ਪਿਆ, ਤੂੰ ਆ ਜੀ, ਮੈਂ ਸ਼ਹਿਰੋਂ ਹੋ ਕੇ ਆਇਆ। ਲੈ
ਚੱਲ ਕੋਈ ਨਹੀਂ ਫਿਰ।
ਫੋਨ ਕਰ ਲਈ ਤੂੰ। ਚੱਲ ਚੱਲ ਚੱਲ।
ਚੱਲ ਠੀਕ ਹੈ, ਚੰਗਾ।
ਹਾਂ।
ਸ਼ਾਮ ਨੂੰ।
ਹੁਣ ਜੱਗੀ ਕੋਲੇ ਵੀ ਜਾਣਾ ਹੀ ਪਊ। ਆਥਣ ਆਥਣ ਤਾਂ ਇਹ ਤਾਂ ਦੇਣੀ ਸਾਲਾ ਬਹੁਤ ਵੱਡਾ ਹੋ। ਚੱਲ ਪਹਿਲਾਂ ਜੱਗੀ ਕੋਲੇ ਚੱਲ ਤੇ ਫੇਰ ਚੱਲਦੇ ਭਾ ਕੋਲੇ ਆਥਣ ਨੂੰ, ਪਹਿਲਾਂ ਹੀ ਚੱਲ ਵੜਾਂਗੇ ਆਪਾਂ ਤਾਂ। ਇਹ ਜੱਗੀ ਨਾਲ ਸਕੀਮ ਕੋਈ ਕੋਈ ਤਾਂ ਗੱਲ ਜ਼ਰੂਰ ਬਣੂਗੀ। ਘਰੇ ਹੋਵੇ ਤਾਂ ਵੀ ਗੱਲ ਚੰਗਾ। ਇਹ ਬਾਬਾ ਜੱਗੀ ਘਰੇ ਹੋਵੇ। ਜੱਗੀ, ਓ ਜੱਗੀ, ਜੱਗੀ, ਮੈਂ ਜੱਗੀ ਘਰੇ ਆ?
ਨਹੀਂ, ਜੱਗੀ ਘਰੇ ਹੈ ਨੀ।
ਕੰਮ ਸੀ ਯਾਰ,
ਕੀ ਕੰਮ ਸੀ ਜੱਗੀ ਤੱਕ?
ਥੋੜਾ ਕੰਮ ਸੀਗਾ।
ਉਹ ਜੱਗੀ ਘਰੇ ਨਹੀਂ ਗਾ।
ਚੱਲ ਕੋਈ ਨਹੀਂ, ਫੇਰ ਮੈਂ
ਤੇ ਭਾਗ ਦਾ ਬੰਦਾ ਆਇਆ ਤਾਂ ਆਇਆ, ਕਿਹੜਾ ਆਇਆ ਹੋਇਆ? ਇਹ ਗੱਲ ਦਾ ਖੋਜ ਕਰਨੀ ਪਊ, ਆਇਆ ਕਿਵੇਂ? ਚਲੋ ਕੋਈ ਨਹੀਂ।
ਬਾਈ ਸੁਣਾ ਕੀ ਹਾਲ ਆ? ਹੋਰ ਠੀਕ ਠਾਕ ਆ?
ਵਧੀਆ ਵਧੀਆ ਬਾਈ।
ਹੋਰ ਬ- ਪ- ਘਰ ਪਰਿਵਾਰ ਸਾਰਾ ਠੀਕ ਆ?
ਹਾਂ ਵਧੀਆ ਬਾਈ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਟਰੈਕਟਰ ਦੀਆਂ ਵਧਾਈਆਂ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਵਧੀਆ ਚਲੋ ਸੰਦ ਬਣ ਗਿਆ।
ਮਹਾਰਾਜ ਤੈਨੂੰ ਵਧਾਵੇ ਬਾਈ। ਹਾਂਜੀ।
ਤੇ ਹੋਰ ਟਰਾਲਾ ਟਰੂਲਾ ਵੀ ਬਣਾਇਆ ਨਾਲ ਕਿ ਨਹੀਂ?
ਆ ਜੱਗੀ ਦਾ ਆ ਖੜਾ ਯਾਰ, ਕਾਲੇ ਕੋਲੇ ਖੜਾ, ਚੱਲ ਇਹਨੂੰ ਮਿਲ ਹੀ ਜਾਂਦੇ।
ਬਣਾਉਣੇ ਆ ਯਾਰ ਟਰਾਲਾ।
ਅੱਛਾ, ਆਹੋ ਵੀ ਜ਼ਰੂਰੀ ਚਾਹੀਦਾ ਸੀ
ਓ ਜੱਗੀ,
ਬਣਾਉਣੇ।
ਕਿਉਂਕਿ ਚਲੋ ਬਾਈ ਅ, ਸੰਦ ਬਣ ਗਿਆ, ਉਹਦਾ ਮੌਜਾਂ ਕਰੋਗੇ।
ਓ ਜੱਗੀ,
ਹਾਂ ਬਾਈ।
ਓ ਬਾਈ ਕਿਵੇਂ ਆ?
ਠੀਕ ਆ ਬਾਈ, ਠੀਕ ਆ।
ਹੋ ਠੀਕ ਆ?
ਹੋਰ ਠੀਕ ਠਾਕ ਆ? ਹੋਰ ਸੁਣਾਓ, ਠੀਕ ਠਾਕ ਆ?
ਕੀ ਹਾਲ ਬਾਈ?
ਓ ਬਾਈ ਕਾਲੇ, ਕੀ ਹਾਲ ਚਾਲ ਹੈ?
ਬਸ ਵਧੀਆ ਬਾਈ, ਵਧੀਆ ਵਧੀਆ।
ਬਾਈ ਟਰੈਕਟਰ ਨਵਾਂ ਲਿਆਂਦਾ, ਵਧਾਈਆਂ ਬਾਈ ਤੈਨੂੰ।
ਹਾਂ ਬਾਈ, ਹੁਣੇ ਲਿਆਂਦਾ। ਮਹਾਰਾਜ ਤੈਨੂੰ ਵਧਾਏ ਬਾਈ।
ਫਿਰ ਪਾਰਟੀ ਸ਼ਾਲਟੀ ਕਦੋਂ ਕਰਨੀ ਆ?
ਕਰਾ ਕਰਾਇਆ ਗੱਲ ਕਰੀ ਯਾਰ, ਠਹਿਰ ਜਾ, ਇੱਕ ਦੋ ਦਿਨ ਕਰ ਦਿਆਂਗੇ ਪਾਰਟੀ ਦੀ ਕਿਹੜੀ ਗੱਲ ਹੈ।
ਜ਼ਰੂਰ।
ਕਰਦੇ ਆਂ।
ਮੈਂ ਵੀ ਵਧਾਈਆਂ ਦੇਣੀਆਂ।
ਜੱਗੀ ਤੇਰੇ ਤੱਕ ਨਾ ਆਪਾਂ ਨੂੰ ਕੰਮ ਸੀਗਾ, ਆ ਮਾੜਾ ਜਿਹਾ ਉਰੇ ਆ।
ਅੱਛਾ, ਦੱਸੋ ਬਾਈ।
ਆਪਾਂ ਨੂੰ ਭਾਗ ਤੱਕ ਕੰਮ ਹੈ,
ਹਾਂ ਦੱਸੋ।
ਭਾਗ ਨੇ ਸੱਦਿਆ ਸੀਗਾ ਤੇ ਅੱਜ ਆਪਾਂ ਆਥਣੇ ਮਹਿਫਲ ਲਾਉਣੀ ਆ ਉੱਥੇ, ਠੀਕ ਆ?
ਠੀਕ ਹੈ। ਕੋਈ ਗੱਲ ਨਹੀਂ, ਦੱਸ ਦਿਓ ਜਦੋਂ ਮਰਜ਼ੀ। ਠੀਕ ਹੈ।
ਹਾਂ ਤੇ ਟਾਈਮ ਨਾਲ ਆ ਜੀ, ਮੈਂ ਤੈਨੂੰ ਫੋਨ ਕਰ ਦੂੰਗਾ ਤੇ ਜਾਂ ਮੈਂ ਤੈਨੂੰ ਆਪ ਹੀ ਲੈ ਜਾਊਂਗਾ ਆ ਕੇ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ, ਜਦੋਂ ਮਰਜ਼ੀ ਫੋਨ ਕਰ ਦਿਓ।
ਚਲ ਠੀਕ ਆ ਫਿਰ। ਹੈਂ, ਚੰਗਾ ਬਾਈ।
ਠੀਕ ਹੈ, ਚੰਗਾ। ਹੋਰ ਠੀਕ ਠਾਕ ਆ ਸਾਰੇ?
ਹਾਂ ਬਾਈ ਠੀਕ ਆ।
ਚਲੋ ਮੈਂ
ਉਹ ਚੰਗਾ ਬਾਈ ਕਾਲੇ।
ਚੰਗਾ ਬਾਈ, ਚੰਗਾ।
ਚੰਗਾ ਬਾਈ।
ਚੰਗਾ ਬਾਈ।
ਹੋਰ ਚਲੋ ਮੈਂ ਅ, ਮਾੜਾ ਕੰਮ ਸੀਗਾ।
ਹਾਂ ਹਾਂ, ਕੋਈ ਨੀ, ਕੋਈ ਨੀ ਬਾਈ।
ਹਾਂ ਪੁੱਤ, ਕਿੱਥੋਂ ਆ?
ਬਾਪੂ ਕਾਲੇ ਆਪਣੇ ਟਰੈਕਟਰ ਲਿਆਂਦਾ ਸੀ, ਮੈਨੂੰ ਵਧਾਈਆਂ ਦੇਣ ਗਿਆ ਸੀਗਾ।
ਉਹਦਾ ਬਹੁਤ ਚੰਗਾ ਕੰਮ ਕੀਤਾ, ਬਹੁਤ ਵਧੀਆ, ਕਦੇ ਖੁਸ਼ੀ ਮਨਾਉਣੀ ਚਾਹੀਦੀ ਆ। ਤੇ ਜੋਰਾ ਲੰਗੜਾ ਆਇਆ ਸੀ ਪੁੱਤ,
ਜੋਰ ਜੋਰਨ ਬਾਪੂ ਮੈਂ ਤਾਂ ਜਾਣਦਾ, ਕੀ ਕੰਮ ਹੋਊਗਾ ਮੈਨੂੰ ਨਹੀਂ ਪਤਾ। ਚੱਲ ਬਾਪੂ ਮੈਂ ਪੈਂਦਾ ਬਾਪੂ ਨੂੰ ਸਿਰ ਦੀ।
ਵੇਖੀ ਕਿਤੇ ਉਹਦੇ ਸੂਤ ਨਾ ਜੀ ਪੁੱਤ। ਚੱਲ ਤੂੰ ਵੀ ਬਹਿ ਜਾ, ਮੈਂ ਵੀ ਦਸ ਮਿੰਟ ਲੱਖ ਸਿੱਧਾ ਕਰ ਲਾਂ। ਉਹ ਬੱਲੇ ਬੱਲੇ।
ਬੁੱਢੇ ਨੂੰ ਨੀ ਕਿਸੇ ਗੱਲ ਦਾ ਪਤਾ ਲੱਗ ਪੱਕਾ ਖੜਾ ਹੋ ਜਾਣਾ। ਚਲੋ। ਹੈਲੋ ਹੈਲੋ ਬਾਈ ਜੋਰੇ, ਕੀ ਹਾਲ ਆ? ਜੋਰੇ ਕੀ ਹਾਲ ਆ?
ਹਾਂ ਜੱਗੀ, ਕਿਵੇਂ ਆ?
ਠੀਕ ਠਾਕ ਵਧੀਆ।
ਉਹ ਮੈਂ ਤੇਰੇ ਘਰੇ ਗਿਆ ਸੀ ਯਾਰ, ਤੇਰਾ ਤਾਂ ਬਾਪੂ ਹੀ ਬੜਾ ਕੱਬਾ ਯਾਰ।
ਅੱਛਾ, ਚਲੋ ਬਾਪੂ ਦਾ ਫਿਰ ਬੋਲਦੇ ਹੀ ਹੁੰਦੇ ਬੁੱਢੇ ਬੰਦੇ, ਕੋਈ ਚੱਕਰ ਨਹੀਂ।
ਤੇ ਐਂ ਕਰੀ, ਫਿਰ ਟਾਈਮ ਨਾਲ ਆਪਾਂ ਪੰਜ ਕੁ ਵਜੇ ਤੋਂ ਪਹਿਲਾਂ ਹੀ ਚੱਲ ਵੜਾਂਗੇ,
ਹਾਂ, ਚਲੋ ਕੋਈ ਨਹੀਂ, ਚੱਲ ਵੜਾਂਗੇ, ਕੋਈ ਗੱਲ ਨਹੀਂ।
ਠੀਕ ਆ?
ਮੇਰਾ ਤਾਂ ਅੱਗੇ ਸਿਰ ਜਿਹਾ ਦੁਖੀ ਜਾਂਦਾ ਸੀਗਾ, ਫਿਰ ਉੱਥੋਂ ਹੀ ਢਾਵਾਂਗੇ ਜਾ ਕੇ ਸਿਰ।
ਹਾਂ, ਤੇ ਥੋੜ੍ਹਾ ਜਿਹਾ ਤੂੰ ਆਰਾਮ ਕਰ ਲੈ ਤੇ ਪੰਜ ਕੁ ਵਜੇ ਨੂੰ ਫਿਰ ਆਪਾਂ ਚੱਲਦੇ ਆ ਭਾਗ ਸਿਉਂ ਕੋਲੇ, ਫਿਰ ਉੱਥੇ ਜਮਾਉਣੇ ਮਹਿਫਲ।
ਠੀਕ ਹੈ, ਠੀਕ ਠੀਕ ਹੈ, ਠੀਕ
ਚਲੋ ਠੀਕ ਆ ਫਿਰ, ਹੈਂ।
ਠੀਕ ਹੈ, ਚਲੋ Okay okay.
ਓਕੇ। ਆਪਾਂ ਨਾ ਕੰਮ ਦੀ ਗੱਲ ਕਰਕੇ ਤੇ ਛੇਤੀ ਤੇ ਨਾਲੇ ਲਾਵਾਂਗੇ ਦੋ ਦੋ ਪੈਗ।
ਠੀਕ।
ਬਾਈ ਦਾ ਘਰੇ ਹੀ ਬੈਠਾ।
ਕੈਮਰਾ ਇੱਧਰ ਨੂੰ ਕਰ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਜੋਰਿਆ, ਸਤਿ ਸ੍ਰੀ ਅਕਾਲ। ਆ ਵਾਅਦੇ ਦਾ ਪੱਕਾ ਜੋਰਾ ਪਰ ਹੈ।
ਹੋਰ ਬਾਈ ਕੀ ਹਾਲ ਆ? ਉਧਰ ਜੋਰੇ ਦਾ ਤਾਂ ਕੰਮ ਫਿਰ ਐਂ ਆ।
ਹੋਰ ਜੱਗੀ ਕਿਵੇਂ ਆ? ਬੈਠੋ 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 ਜੀ ਆਇਆਂ ਨੂੰ, ਬੈਠੋ।
ਲੈ ਬਾਈ, ਆਪਾਂ ਤਾਂ ਵਾਅਦੇ ਤੇ ਪੱਕੇ ਆ, ਜੱਗੀ ਨੂੰ ਲੈ ਆਂਦਾ।
ਨਹੀਂ ਨਹੀਂ, ਅੱਛਾ ਜੱਗੀ ਨਾਲ ਫਿਰ ਗੱਲਬਾਤ ਕਰੀਏ ਕੋਈ ਜੋਰਿਆ।
ਹਾਂ ਹਾਂ।
ਆ ਵੀ ਜੱਗੀ ਸੇ ਇੱਥੇ ਬਹਿ ਤੂੰ ਛੋਟੇ ਵੀਰ, ਇੱਥੇ ਆ ਕੇ।
ਦੱਸ ਬਈ।
ਲੈ ਵੀ ਜੱਗੀ ਸਿਆ, ਗੱਲ ਕੰਨ 'ਚ ਪਾਲਾ, ਗੱਲ ਤੇਰੇ ਕੰਮ ਦੀ ਆ,
ਦੱਸੋ।
ਐਵੇਂ ਨਾ ਸਮਝੀ, ਗੱਲ ਤੇਰੇ ਕੰਮ ਦੀ ਆ, ਜੋਰੇ ਨੂੰ ਪਤਾ ਗੱਲ ਦਾ।
ਠੀਕ।
ਆ ਜਿਹੜੇ ਤੂੰ ਬਣਾਈ ਫਿਰਦਾ ਨਾ ਵੀ ਐਂ ਕਰ ਲਾ ਜੋ ਕਰ ਲਾ, ਨਿੱਕੇ ਮੋਟੇ ਕੰਮਾਂ ਨਾਲ ਗੱ- ਗੱਡੀ ਨਹੀਂ ਚੱਲਦੀ, ਜ਼ਮਾਨਾ ਗਿਆ ਬਦਲ, ਤੇ ਆਪਾਂ ਤੈਨੂੰ ਸਿੱਧੇ ਰਾਹ ਤੇ ਪਾਉਣ ਲੱਗੇ ਆ। ਤੇ ਇਹੋ ਜਿਹੀ ਘੁੰਡੀ ਖੇਡਾਂਗੇ, ਤੂੰ ਵੀ ਯਾਦ ਰੱਖੇਂਗਾ ਤੇ ਘਰ ਦੇ ਵੀ ਯਾਦ ਰੱਖਣਗੇ।
ਤੇ ਤੁਸੀਂ ਹੁਣ ਜੋਰੇ ਨੂੰ ਮੈਂ ਸਾਰੀ ਗੱਲ ਦੱਸੀ ਹੈ ਤੇ ਤੁਸੀਂ ਹੱਥ ਨੇ ਹੁਣ ਮੋਟਰ ਤੇ ਮਿਲੋ ਜੇ ਮੈਨੂੰ। ਜੋਰਿਆ ਮੋਟਰ ਤੇ ਮਿਲਣਾ
ਹਾਂ ਬਾਈ। ਬਾਈ ਮੋਟਰ ਤੇ?
ਸ਼ਾਮ ਨੂੰ ਮੋਟਰ ਤੇ।
ਯਾਰ ਬਾਈ ਮੈਂ ਤਾਂ ਕਹਿੰਦਾ ਥੋੜਾ ਥੋੜਾ ਇੱਥੇ ਹੀ ਲਾ ਲੈਂਦੇ ਯਾਰ।
ਉਹ ਦਿਨ ਬਹੁਤ ਖੜਾ ਯਾਰ, ਜੱਗੀ ਦੇ ਘਰ ਦੇ ਲੜਨਗੇ, ਜਵਾਕਾਂ ਵਾਲੀ ਗੱਲ ਕਰਦਾ। ਉੱਥੇ ਬਹਿ ਕੇ ਮੁੰਡੇ ਨੂੰ ਸਮਝਾਵਾਂਗੇ, ਉਹ ਕੰਮ ਦੀ ਗੱਲ ਇਹਦੇ ਕੰਨ 'ਚ ਪਾਵਾਂਗੇ।
ਉਹ ਨਹੀਂ
ਤੈਨੂੰ ਕੀ ਪਤਾ
ਬਾਈ ਯਾਰ, ਪੰਜ ਤਾਂ ਵੱਜੇ ਪਏ ਆ।
ਪੰਜ ਦੀ ਗੱਲ ਨਹੀਂ। ਜੱਗੀ ਤੂੰ ਐਂ ਕਰ, ਚਲੋ ਤੁਸੀਂ ਮੋਟਰ ਤੇ, ਮੈਂ ਆ ਗਿਆ ਤੁਹਾਡੇ ਮਗਰੇ ਮਗਰੇ ਆ ਗਿਆ।
ਠੀਕ ਹੈ।
ਕਰ ਜੁਰਿਆ ਚਲੋ। ਓਏ ਆ ਵੀ ਬਿਜਨ ਸਿਆਂ, ਕੀ ਹਾਲ ਚਾਲ ਆ?
ਹਾਏ ਭਾਗ ਸਾਹਿਬ, ਮੈਂ ਤੇਰੇ ਕੋਲ ਕੰਮ ਆਇਆ ਬਾਈ।
ਬਹਿ ਜਾ, ਬਹਿ ਕੇ ਦੱਸੀਦਾ ਹੁੰਦਾ ਕੰਮ, ਆਏ ਨਹੀਂ ਭੱਜਣ ਵਾਲੀ ਗੱਲ ਨਾ ਕਰ।
ਹਾਂ, ਨਹੀਂ ਨਹੀਂ, ਭੱਜਣ ਵਾਲੀ ਗੱਲ ਨਹੀਂ ਕਰਦੇ।
ਹੋਰ ਸੁਣਾ ਕੀ ਬਣਦਾ ਧੰ ਧੰ ਕਿਵੇਂ ਚੱਲਦਾ ਧੰਦਾ ਫਿਰ?
ਹਾਂ, ਠੀਕ ਆ, ਵਧੀਆ। ਕੰਮ ਧੰਦਾ ਤਾਂ ਹੁਣ ਸੂਤੀ ਚੱਲਦਾ, ਪਰ ਰਲ ਮਿਲ ਕੇ ਕੰਮ ਚਲਾਈਏ।
ਕੰਮ ਤਾਂ ਚਲਾ ਲਾਂਗੇ ਤੇ ਐਂ ਕਰ ਵੀ ਸਮਾਨ ਪਹੁੰਚਦਾ ਕਰ।
ਹਾਂਜੀ। ਹੂੰ। ਉਹ ਕੋਈ ਗੱਲ ਨਹੀਂ, ਉਦੋਂ ਪਹੁੰਚਦਾ ਕਰ ਦੂੰਗਾ, ਮੇਰਾ ਮਿੰਟ ਦਾ ਕੰਮ ਆ।
ਸਮਾਨ ਤੇਰਾ, ਮਾਲ ਤੇਰਾ ਤੇ ਮਾਇਆ ਮੇਰੀ, ਤੇ ਰਲ ਕੇ ਚੱਲਾਂਗੇ ਤੇ ਬੁੱਲੇ ਲੁੱਟਾਂਗੇ।
ਹਾਂਜੀ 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 ਹਾਂਜੀ। ਕੋਈ ਗੱਲ ਨਹੀਂ, ਤੂੰ ਮ-
ਕਿਸੇ ਕੋਲੇ ਗੱਲ ਨਹੀਂ ਕਰਨੀ, ਵੇਖੀ ਕਿਤੇ।
ਨਾ ਨਾ, ਨਹੀਂ ਨਹੀਂ, ਬੇਫਿਕਰ, ਇੱਕ ਮਿੰਟ ਵੀ ਤੇ ਜਮਾਂ ਝੀਸ ਨਹੀਂ ਕੱਢਦੇ।
ਮੈਂ ਨਾ ਬਸ ਫਿਰ ਮਾਇਆ ਮੇਰੀ ਤੇ ਮਾਲ ਤੇਰਾ ਤੇ ਖੁੱਲ ਕੇ ਖੇਡਾਂਗੇ ਅੰਦਰ ਖਾਤੇ, ਠੀਕ ਆ?
ਹਾਂ, ਹਾਂਜੀ ਹਾਂਜੀ। ਕੋਈ ਗੱਲ ਨਹੀਂ, ਤੂੰ ਮੈਂ ਤਾਂ ਤੂੰ ਬਸ ਤੂੰ ਪੈਸੇ ਤਿਆਰ ਕਰ, ਮਾਲ ਤਾਂ ਆਪਣਾ ਇੱਕ ਦਿਨੇ।
ਬਸ ਤੂੰ ਮਾਲ ਲਈ ਆ, ਮੇਰਾ ਕੰਮ ਬਸ ਤੂੰ ਤੁਰਿਆ ਆ ਕੇ ਤੇ ਗੱਲ ਨਹੀਂ ਕਰਨੀ।
ਹਾਂ, ਅੱਛਾ। ਹਾਂਜੀ।
ਹੁਣ ਜਾ ਮੇਰਾ ਵੀਰ ਤੇ ਲਿਆ ਸਪਲਾਈ ਕਰ ਕੇ, ਪਰ ਮਾਲ ਓਰੀਜਨਲ ਹੋਵੇ, ਇੱਕ ਨੰਬਰ ਮਾਲ ਹੋਵੇ।
ਹਾਂ, ਆ ਗਿਆ ਮਾਲ ਤਾਂ ਤੂੰ ਮੈਂ ਨਾ ਇੱਕ ਨੰਬਰ ਹੋਊਗਾ। ਜੇ ਮਾਲ ਮਾੜਾ ਤੇ ਬੇਸ਼ੱਕ ਮੇਰੇ ਪੈਰਾਂ 'ਚ ਮਾਰੀ।
ਫਿਰ ਨਹੀਂ ਦੂਜੀ ਕੱਢਦੇ ਹੁੰਨੇ ਇੱਕ, ਤੈਨੂੰ ਪਤਾ ਇੱਕੋ ਲਾਸਟ ਵਾਲਾ ਇਹੀ ਹੁੰਦਾ ਜੱਟਾਂ ਕੋਲ।
ਬਸ ਠੀਕ, ਫੇਰ ਠੀਕ ਹੈ, ਕੋਈ ਨਹੀਂ। ਅੱਛਾ, ਬਸ ਤੂੰ ਬਸ ਤੁਸੀਂ ਮਾਇਆ ਤਿਆਰ ਕਰੋ, ਮਾਲ ਤਾਂ ਆ ਗਿਆ, ਪੜਾਕ ਦੇਣੇ ਆ ਗਿਆ।
ਜਾ ਕਰ ਐਸ।
ਬੰਦਾ ਨਹੀਂ।
ਬੰਦਾ ਤਾਂ ਆਂਹਦਾ ਸੀ ਯਾਰ ਆ ਜੂ ਚਾਰ ਵਜੇ ਨੂੰ, ਪਤੰਦਰਾ ਦਿਨ ਛਿਪਣ ਵਾਲਾ ਹੋ ਗਿਆ।
ਉਹ ਕਰਿਆ ਬਾਦਸ਼ਾਹ ਬਾਈ।
ਉਹ ਆਇਆ ਬਿਸ਼ਨਿਆ, ਆਇਆ ਨੰਗਿਆ ਨੰਗਿਆ, ਤੈਨੂੰ ਡਿੱਕੀ ਜਾਂਦਾ ਤੜਕੇ ਦਾ।
ਠੀਕ ਆ, ਠੀਕ ਆ, ਵਧੀਆ ਵਧੀਆ, ਠੀਕ ਹੈ।
ਹੋਰ ਦੱਸ, ਬਹਿ ਜਾ, ਪਾਣੀ ਪੂਣੀ ਪਿਆਈਏ?
ਬਸ ਬਸ, ਕੋਈ ਨੀ ਕੋਈ ਨੀ, ਪਾਣੀ ਪੂਣੀ ਦੀ ਗੱਲ।
ਸਫ਼ਰ ਕਿਵੇਂ ਰਿਹਾ ਫਿਰ?
ਬਹੁਤ ਵਧੀਆ ਰਿਹਾ ਸਫਰ ਤਾਂ ਜੀ।
ਤੇ ਕਿਵੇਂ ਆ ਮਾਲ ਲਿਆ?
ਮਾਲ ਬਹੁਤ ਵਧੀਆ, ਹੁਣੇ ਆਪਦਾ ਚੈੱਕ ਕਰ ਲੈ, ਬਾਅਦ ਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਤੂੰ ਆਪ ਦਿਲੋਂ ਗਾਰੰਟੀ ਆ ਤੇਰੀ?
ਹਾਂ, ਮੈਂ ਮੇਰੀ ਉਹਦੇ ਨਾਲ ਗਰੰਟੀ ਆ।
ਲੈ ਵੀ ਜੋਰਿਆ ਕਰਕੇ ਆ ਚੈੱਕ, ਚੈੱਕ ਕਰ ਲਈ ਸਵਾਰ ਕੇ ਗਾਰੰਟੀ ਤੇ
ਹਾਂ, ਚੈੱਕ ਕਰ ਲਓ। ਹਾਂ,
ਆ ਜਾ ਕਰਾ, ਤੂੰ ਵੀ ਨਾਲ ਹੀ ਆ ਜਾ।
ਚੱਲ ਚੱਲ ਚੱਲ, ਮੈਂ ਤਾਂ ਤੇਰੇ ਮਗਰ ਆਉਂਗਾ।
ਚੈੱਕ ਕਰ ਲਓ, ਚੈੱਕ
ਐ ਨਾ ਮੁੜ ਕੇ ਫੇਰ ਕੱਲ ਨੂੰ ਤੂੰ ਕਹੇਗਾ ਵੀ ਮਾਲ ਬਾਈ ਮਾੜਾ ਨਾ।
ਤਸੱਲੀ ਕਰ ਲਓ ਜਮਾ।
ਐ ਮੈਂ ਨਾ ਲਖੀਰਾਂ ਕਢਾ ਦਿਆਂਗੇ, ਗੱਲ ਕਿਹੜੀ ਹੈ? ਸਹੀ ਕਰੂੰਗਾ, ਇੰਨੀ ਗੱਲ ਨਹੀਂ। ਨਹੀਂ, ਮਾਲ ਆਦਾ ਚੈੱਕ ਕਰਕੇ।
ਹੈਲੋ, ਹਾਂਜੀ ਹਾਂ ਵੀਰੇ, ਆਉਣੇ ਆ, ਟਾਈਮ ਲੱਗੂਗਾ। ਕੱਲ੍ਹ ਤੇ ਰੱਖ ਤੂੰ, ਕੱਲ੍ਹ ਤੇ, ਕੱਲ੍ਹ ਨੂੰ ਰੱਖ ਲਾ ਚਾਰ ਕੁ ਵਜੇ ਦਾ, ਖੇਤ ਵਾਵਾਂਗੇ। ਹਾਂ ਹਾਂ, ਕੱਲ੍ਹ ਨੂੰ ਪੱਕਾ ਰੱਖ ਲਾ। ਓਕੇ। ਹਾਂ ਵੀ ਜਵਾਨਾ,
ਬਾਈ ਮਾਲ ਤਾਂ ਸਿਰਾ ਹੀ।
ਬਈ ਮਾਲ ਦਾ ਕੁੱਤਾ ਕੁੱਤਾ।
ਜਮਾ ਸਿਰਾ।
ਮੈਂ ਕਹਿੰਦਾ ਕੀ ਪੁੱਛਦਾ,
ਹੁਣ ਦੱਸ ਵੀ ਮਾਲ ਸਿਰਾ ਦੇ।
ਜਮਾ ਸਿਰਾ, ਮੈਂ ਉਹਦੇ ਤੇ ਮਾੜਾ ਲਿਆਉਂਦਾ ਹੀ ਨਹੀਂ। ਜੋ ਤੇਰੇ ਨਾਲ ਕੈਸ਼ ਦਿਓ ਯਾਰ, ਗੂਗਲ ਪੇ ਕਰਾ ਦੀ।
ਤੂੰ ਦੱਸ ਹੁਣ ਕੈਸ਼ ਨਗਦ ਚਾਹੀਦਾ, ਗੂਗਲ ਪੇ ਕਰ ਦਈਏ?
ਨਹੀਂ ਨਹੀਂ, ਗੂਗਲ ਗੂਗਲ ਪੇ ਕਰਦੇ ਹੁਣ ਤਾਂ ਮੈਂ ਇਵੇਂ ਚੱਲਦਾ ਹੁਣ।
ਠੀਕ ਆ ਜੀ, ਗੂਗਲ ਪੇ ਕਰ ਦਿੰਨੇ ਆ।
ਹਾਂ, ਮੈਨੂੰ ਮਨਜ਼ੂਰ ਆ।
ਠੀਕ ਆ,
ਹਾਂ
ਲੈ ਵੀ ਤੇਰੇ ਅਕਾਊਂਟ 'ਚ ਜਾ ਕੇ ਚੈੱਕ ਕਰ ਲਈ, ਮੈਸੇਜ ਕਰਦੀ ਮੈਨੂੰ।
ਬਸ ਠੀਕ ਆ। ਹਾਂ ਹਾਂ, ਕੋਈ ਗੱਲ ਨਹੀਂ ਭਾਗ ਸਾਹਿਬ, ਤੇਰੇ ਤੇ ਯਕੀਨ ਆ ਸਾਨੂੰ।
ਠੀਕ ਆ। ਹਾਂ, ਤੇ ਹੁਣ ਬਣਾਈ ਰੱਖੀ, ਸਾਡਾ ਇਤਬਾਰ ਅਸੀਂ ਤੇਰੇ ਤੇ ਕੀਤਾ
ਮੈਂ ਨਾ ਕੋਈ ਗੱਲ, ਜਦੋਂ ਤੁਸੀਂ ਫੋਨ ਮਾਰੋਗੇ ਮਾਲ ਤੁਹਾਡਾ ਪਹੁੰਚਿਆ ਹੋਊਗਾ।
ਬਸ। ਠੀਕ ਆ ਜੋਰਿਆ,
ਕੋਈ ਵੀ, ਹਾਂ, ਕਿਸੇ ਗੱਲ ਦੀ ਕੋਈ ਗੱਲ ਨਹੀਂ।
ਠੀਕ ਆ,
ਪੈਸੇ ਤੁਹਾਡੇ ਆਏ ਖਾਤੇ ਆਪਣੇ ਆਏ ਪਏ, ਕੋਈ ਗੱਲ ਨਹੀਂ।
ਬਸ ਬਸ ਤੂੰ ਜਾ ਹੁਣ, ਚਾਹ ਪਾਣੀ ਦਾ ਟਾਈਮ ਲੰਘ ਗਿਆ।
ਪੈਸੇ ਨਹੀਂ, ਬਸ ਠੀਕ ਹੈ।
ਥੋੜਾ ਥੋੜਾ ਲਾ ਹੀ ਲਈਏ।
ਉਹ ਲਾਉਣੇ ਆ ਗੁਰੂਆ, ਖੇਤ ਚੱਲ ਕੇ ਲਾਵਾਂਗੇ, ਇੱਥੇ ਵੀ ਵੇਖਣ ਵਾਲੇ ਕੋਈ ਹੋਰ ਤੁਰਿਆ ਜਾਂਦਾ ਆ ਜਾਊਗਾ।
ਉਹ ਯਾਰ ਮੈਨੂੰ ਪਾਣੀ ਦਾ ਇੰਨਾ ਦਾ ਟਾਈਮ ਵੀ ਬਹੁਤ ਹੋ ਗਿਆ।
ਉਹ ਟਾਈਮ ਨਾਲੇ ਉੱਥੇ ਪੈਗ ਪੁੱਗ ਲਾਵਾਂਗੇ, ਖੇਤ ਚੱਲਦੇ ਆ ਆਪਾਂ।
ਚੱਲ ਗਏ ਫਿਰ
ਹਾਂ ਚਲੋ ਖੇਤ ਚੱਲ ਗਏ, ਕੱਢ ਜੀਪ ਓਏ ਛੋਰਾ, ਚੱਲੀਏ ਖੇਤ ਨੂੰ, ਚਲੋ ਆ ਜਾਓ।
ਆਹ ਨਾਲ ਲੈ ਚੱਲ ਗਏ ਕਿ ਫਿਰ ਦੂਜਾ ਹੀ ਲਾਵਾਂਗੇ?
ਜੇ ਉੱਥੇ ਹੀ ਚੱਕ ਲਿਆ ਲਿਆ ਲਿਆ, ਖੇਤ ਹੀ ਚੱਲਦੇ ਆਪਾਂ। ਆ ਜਾ, ਆ ਜਾਓ ਆ ਜਾਓ ਹਿੰਮਤ ਨਾਲ।
ਉਹ ਫੜੋ ਮੁੰਡਿਆ, ਚਲੋ। ਉਹ ਕਿਵੇਂ ਜੱਗੀ ਢਿੱਲਾ ਜਿਹਾ ਮੂੰਹ ਕੀਤਾ?
ਬਈ ਪੁੱਛ ਨਾ, ਬੁੜੇ ਨੇ ਪੈਸੇ ਨਹੀਂ ਦਿੱਤੇ ਤੇ ਪੈਸਿਆਂ ਦੀ ਬੜੀ ਪ੍ਰੋਬਲਮ ਆ।
ਉਹ ਯਾਰ ਤੂੰ ਪੈਸਿਆਂ ਦੀ ਕਿਹੜੀ ਗੱਲ ਕਰਦਾ, ਚੱਲ ਖਪਾ ਕੋਲੇ ਜਿੰਨੇ ਮਰਜ਼ੀ ਲੈ ਲਾ।
ਚੱਲ।
ਚੱਲ ਤੁਰ ਬਾਈ ਭਾਗ।
ਓਏ ਆ ਜਾ ਆ ਜਾ, ਨੰਗਿਆ ਘਰੇ ਹੀ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆ? ਆ ਵੀ ਜੋਰਿਆ ਬਹਿ ਜਾ ਕਰਾਂ।
ਹੋਰ ਬਾਈ ਕੀ ਹਾਲ ਆ?
ਹੋਰ ਵੀ ਮੁੰਡਾ ਕੀ ਹਾਲ ਚਾਲ ਆ? ਠੀਕ ਠਾਕ ਆ? ਆ ਜਾ ਉਰਾਂ ਨੂੰ ਕਰ ਲਾ ਕੁਰਸੀ, ਕੰਮ ਦੀ ਗੱਲ ਦੱਸ।
ਹੁਣ ਆਪਣੇ ਮੱਛੀ ਆ ਗਈ ਆ ਜਾੜ ਥੱਲੇ।
ਅੱਛਾ,
ਹਾਂ, ਤੇ ਇਹਨੂੰ ਪੈਸਿਆਂ ਦੀ ਲੋੜ ਆ ਤੇ ਨਸ਼ੇ ਤੋਂ ਪਿਆ ਟੁੱਟਿਆ।
ਪੈਸੇ ਪੁੱਛ ਕਿੰਨੇ ਚਾਹੀਦੇ, ਫਿਰ ਕਰਦੇ ਆਂ ਗੱਲ।
ਤਾਂ ਮੈਂ ਕਹਿੰਦਾ ਹੁਣ ਗੱਲ ਕਰਦਾ।
ਹਾਂ ਵੀ ਮੁੰਡਿਆ,
ਹਾਂਜੀ ਹਾਂ।
ਕਿੰਨੇ ਕੁ ਪੈਸੇ ਚਾਹੀਦੇ ਤੈਨੂੰ?
ਆਪਾਂ ਨੂੰ ਬਾਈ ਘੱਟ ਤੋਂ ਘੱਟ ਪੰਜਾਹ ਕੁ ਹਜ਼ਾਰ ਰੁਪਏ ਚਾਹੀਦਾ।
ਪੰਜਾਹ ਹਜ਼ਾਰ।
ਉਰਾ ਜੋਰਿਆ, ਤੈਨੂੰ ਕੰਮ ਦੀ ਗੱਲ ਦੱਸਾਂ ਕੋਈ, ਇੱਧਰ ਆ। ਪੰਜਾਹ ਹਜ਼ਾਰਾਂ ਦਾ
ਹਾਂ
ਤੂੰ ਦੋ ਲੱਖ ਮਾਰ ਪੈਰਾਂ 'ਚ, ਬੱਤੀ ਲੱਖ ਨੂੰ ਕਿੱਲਾ, ਤੇ ਬਿੱਲੂ ਬਦਮਾਸ਼ ਤੋਂ ਬਦਲਾ ਲੈਣਾ ਆਪਾਂ ਪੁਰਾਣਾ।
ਠੀਕ,
ਪੁਰਾਣੀ ਭਾਜੀ ਮੋੜਨੀ ਆ, ਪੁਰਾਣੀ ਭਾਜੀ ਮੋੜ ਕੇ ਛੱਡਣੀ ਅੱਜ। ਮਸਾਂ ਮੱਛੀ ਫਸੀ ਆ, ਨਿਕਲ ਨਾ ਜਾਵੇ। ਹੁਣ ਤੇਰੇ ਤੇ ਡਿਪੈਂਡ, ਆਪਾਂ ਬਿੱਲੂ ਦਾ ਬਦਲਾ ਲੈ ਕੇ ਛੱਡਾਂਗੇ, ਪੈਸੇ ਦੀ ਪਰਵਾਹ ਨਾ ਕਰੀ ਜਾ।
ਬਸ ਫਿਰ ਮੈਂ ਗਿਆ ਤੇ ਆਇਆ, ਠੀਕ ਹੈ ਨਾ?
ਬਸ ਰੋਟ ਲਿਖਾ ਲਾਂਗੇ।
ਨੇਰੀ ਵੱਲੋਂ ਆ ਗਿਆ ਤੇ ਬਰੋਲੇ ਵੱਲੋਂ ਗਿਆ ਤੇ ਮੈਂ ਪਰਨੋਟ ਇੰਤਜ਼ਾਮ ਕਰਕੇ ਐਂ ਕਰ।
ਬਸ ਕਰਦੇ ਕਰਦੇ ਚੱਕ ਦੇ ਫੱਟੇ।
ਚੱਲ ਫਿਰ ਠੀਕ ਹੈ ਬਾਈ।
ਠੀਕ ਆ, ਠੀਕ ਆ।
ਚਲੋ ਮੁੰਡਿਆ, ਹੋ ਗਿਆ ਆਪਣਾ ਕੰਮ ਤੇ ਆਪਾਂ ਹੁਣੇ ਹੀ।
ਬਸ ਠੀਕ ਹੈ ਬਾਈ, ਧੰਨਵਾਦ।
ਜੇ ਜੱਟ
ਹੁਣ ਪੈਸਿਆਂ ਦਾ ਤਾਂ ਕੰਮ ਹੋ ਗਿਆ ਆਪਣਾ, ਠੀਕ ਹੈ?
ਬਾਈ ਕੀ ਬਣਿਆ ਪੈਸਿਆਂ ਦਾ ਆਪਣਾ? ਠੀਕ ਠੀਕ ਹੈ।
ਤੇ ਹੁਣ ਤੂੰ ਜਮਾਂ ਬੰਦੀ ਲੈ ਕੇ ਆ।
ਜਮਾਂਬੰਦੀ ਲੈ ਆਉਣੇ, ਅੱਜ ਹੀ ਲੈ ਆਉਣੇ।
ਹਾਂ ਚੱਲ ਫਿਰ ਮੈਂ ਤੇਰੇ ਨਾਲ ਹੀ ਚੱਲਦਾ ਤੇ ਮੈਂ ਕਹਿੰਦਾ ਆਪਾਂ ਬਹਿੰਦੀ ਛੇਤੀ ਲੈ ਕੇ ਮੁੜ ਆਵਾਂਗੇ, ਨਾਲੇ ਮੇਰੀ ਜਾਣ ਪਛਾਣ ਬਹੁਤ ਹੈ।
ਚੱਲ ਫਿਰ ਦੋਵੇਂ ਦਾ ਗੱਲ। ਠੀਕ ਠੀਕ ਹੈ, ਚੱਲ ਗੱਲਾਂ ਬਾਤਾਂ ਕਰ ਤੁਰੇ ਜਾਵਾਂਗੇ।
ਚੱਲ ਫਿਰ। ਹੋਰ
ਉਹ ਕਿਵੇਂ ਵੀ?
ਉਹ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਵਧੀਆ, ਆਪਦੇ ਦੱਸ।
ਹੋ ਠੀਕ ਆ?
ਠੀਕ ਆ, ਕਿੱਧਰੋਂ?
ਉਹ ਤੈਨੂੰ ਪਤਾ ਫਿਰ ਜੋਰੇ ਦਾ ਤਾਂ ਕੰਮ ਠਿੱਬੀਆਂ ਲਾਉਣ ਦਾ।
ਅੱਛਾ, ਚੱਲ ਠੀਕ ਆ, ਲਾ ਤਾਂ ਦੇਣਾ।
ਹਾਂ ਲਾਤੀ।
ਚੱਲ।
ਜਿਹੜਾ ਬਿੱਲੂ ਦਾ ਮੁੰਡਾ ਨੀ ਜੱਗੀ, ਉਹਨੇ ਧਰਤੀ ਫਿਰ ਚਾਰ ਕਨਾਲਾਂ।
ਆਹੋ। ਹਾਂ। ਚੱਲ।
ਹਾਂ, ਭਾਗ ਸਿੰਘ ਨੇ ਪਰਨੋਟ ਲਿਖਾ ਲਿਆ ਅੱਜ, ਉਹਦੇ ਠਿੱਬੀ ਲਾ ਕੇ ਆਇਆ।
ਅੱਛਾ ਅੱਛਾ, ਚਲੋ ਠੀਕ ਆ। ਆਂਦਾ ਜਾ ਕੇ ਬਿੱਲੂ ਨੂੰ ਚਾਰ ਕਨਾਲਾਂ ਚੱਕ ਦੇ।
ਲੈ ਵੀ, ਜੇ ਐਤਕੀ ਬਿੱਲੂ ਬਦਮਾਸ਼ ਤੋਂ ਬਦਲਾ ਨਾ ਲਿਆ ਤੇ ਜੱਟ ਨੂੰ ਵੀ ਭਾਗ ਕਹਿੰਦੇ ਭਾਗ। ਏਰੀਏ ਦੇ ਵਿੱਚ ਭਾਗ ਖੋਲ ਦੂੰ ਸਾਰਿਆਂ ਦੇ ਤੇ ਮੁੱਛ ਚੜਾ ਕੇ ਰੱਖਣੀ ਆ ਤੇ ਬਦਲਾ ਲੈਣਾ ਜਾਣਦੇ ਵੀ ਬਿੱਲੂ ਬਦਮਾਸ਼ ਨੂੰ ਕਹਿ ਕਾਇਮ ਹੋ ਕੇ ਰਹਿ ਐਤਕੀ। ਜੱਟ ਆ ਗਿਆ ਤੇਰੀ ਭਾਜੀ ਮੋੜਨ। ਉਹ ਜੁਰਿਆ, ਤੇਰਾ ਬੰਦਾ ਨਹੀਂ ਆਇਆ ਯਾਰ।
ਬੰਦਾ ਤਾਂ ਆਉਂਦਾ ਹੈ,
ਹਾਂ,
ਜਮਾਂ ਬੰਦੀ ਆ ਗਈ ਆ।
ਜਮਾਬੰਦੀ ਤਾਂ ਹੋ ਗਈ ਗੱਲ ਜਮਾਬੰਦੀ ਵਾਲੇ ਨਾਲ?
ਜਮਾਂ ਬੰਦੀ ਤਾਂ ਮੈਂ ਲੈ ਆਇਆ ਨਾਲ ਜਾ ਕੇ, ਤੇ ਹੁਣ ਬਸ ਨੱਪ ਦੇ ਕੰਮ।
ਅੱਛਾ, ਬਸ ਤੁਸੀਂ ਉਹਨੂੰ ਸੱਦ, ਉਹਨੂੰ ਅੰਦਰ ਸੱਦੀਏ, ਅੰਗੂਠਾ ਲਵਾਈਏ, ਪਰੋਟ ਲਿਖਾਈਏ ਤੇ ਕੰਮ ਕਿਉਂ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਨਹੀਂ ਆਉਂਦਾ ਹੁੰਦਾ, ਸਿਆਣੇ ਕਹਿੰਦੇ ਆ।
ਹਾਂ, ਤੇ ਮੈਂ ਲੈ ਕੇ ਉਹਨੂੰ ਆ ਗਿਆ।
ਉਹ ਭਾਗਸ਼ਾ ਕਰਿਆ ਬਾਈ।
ਜਾ ਭੱਜ ਆ ਵੀ ਪਿਛਲਿਆ, ਬਹਿ ਜਾ ਬਹਿ ਜਾ, ਤੈਨੂੰ ਡਿੱਕੀ ਜਾਂਦਾ ਦੋ ਤਿੰਨ ਦਿਨ ਹੋ ਗਏ।
ਆ ਵੀ ਬਿਸ਼ਨ ਸਿਆ, ਕਿਵੇਂ ਆ?
ਹਾਂ ਠੀਕ ਆ, ਠੀਕ ਆ, ਵਧੀਆ।
ਉਹ ਠੀਕ ਆ, ਚੱਲ ਬੈਠ ਫਿਰ, ਮੈਂ ਚੱਲਿਆ।
ਕਿਰਪਾ ਮਾਲਕ ਦੀ, ਕਿਰਪਾ। ਹਾਂ ਕੋਈ ਗੱਲ ਨਹੀਂ, ਚਲੋ।
ਓਏ ਆ ਵੀ ਬਿਸ਼ਨਿਆ, ਕਿਵੇਂ ਆ?
ਠੀਕ ਆ, ਵਧੀਆ ਜੀ।
ਹੋਰ ਕੋਈ ਰਾਜ ਤਾਂ ਨਹੀਂ ਆਈ ਦਿੱਕਤ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਮੌਜ ਨਾਲ ਹੀ ਕਰਦਾ, ਕੰਮ ਪੁਰਾਣਾ ਹੀ ਚੱਲਦਾ।
ਤੇ ਕਿਵੇਂ ਮਾਲ ਫਿਰ ਐਤਕੀ?
ਮਾਲ ਤਾਂ ਜਮਾ ਅੱਗੇ ਨਾਲੋਂ ਹੀ ਸੈੱਟ ਆ।
ਜਮਾ ਕੋਕਾ।
ਮੈਂ ਨਾ ਕਿਸੇ ਗੱਲ ਦਾ ਫਿਕਰ ਨਹੀਂ ਪੂਰਾ ਜੀ।
ਚੱਲ ਐਤਕੀ ਸਾਡੇ ਬੰਦੇ ਗਏ ਆ, ਚੈੱਕ ਚੁੱਕ ਨਹੀਂ ਕਰਨਾ, ਤੇਰੇ ਤੇ ਭਰੋਸਾ ਸਾਨੂੰ, ਠੀਕ ਆ?
ਹਾਂਜੀ। ਯਾਰ ਕੋਈ ਗੱਲ ਨਹੀਂ, ਮੈਂ ਤਾਂ ਬੈਠਾ ਨਾ।
ਹਾਂ, ਤੇ ਪੈਸੇ ਤੇਰੇ ਦੱਸ ਫਿਰ ਕਿਵੇਂ ਕਰੀਏ ਐਤਕੀ?
ਪੈਸੇ ਤਾਂ ਅੱਗੋਂ ਵਾਰ ਆਪਾਂ ਉੱਥੇ ਖਾਤੇ 'ਚ ਪਾ ਦੇ, ਗੂਗਲ ਪੇ ਕਰ ਦਿਓ।
ਚੱਲ ਰੱਖ ਬੈਗ ਫਿਰ, ਕੋਈ ਨਹੀਂ ਆ ਕੇ ਤਾਂ ਅਸੀਂ ਬਾਅਦ ਚੈੱਕ ਕਰਕੇ ਫਿਰ ਬਾਅਦ ਚ ਤੈਨੂੰ ਫੋਨ ਕਰਾਂਗੇ।
ਲਓ ਜੀ ਲਓ। ਠੀਕ ਆ, ਕੋਈ ਗੱਲ ਨਹੀਂ।
ਪੈਸੇ ਤੇਰੇ ਖਾਤੇ 'ਚ ਪਾ ਦਈਏ?
ਹਾਂ ਹਾਂ, ਖਾਤੇ 'ਚ ਪਹੁੰਚ ਕਰ ਦਿਓ।
ਠੀਕ ਆ ਜੀ, ਚਲੋ ਚੰਗਾ ਫਿਰ, ਆਉਂਦਾ ਜਾਂਦਾ ਰਹੀ, ਮਿਲਦਾ ਕਰਦਾ, ਜਦੋਂ ਲੋੜ ਪੈ ਗਈ ਮਾਲ ਹਾਜ਼ਰ ਹੋਇਆ ਕਰੇ ਸਾਡਾ।
ਕੋਈ ਗੱਲ ਨਹੀਂ, ਬਸ ਤੁਸੀਂ ਹਾਂ ਜਾਣੀ ਖਿਆਲ ਨਾ ਭੁਲਾਇਓ, ਤੁਸੀਂ ਪਾ ਦਿਓ ਖਾਤੇ 'ਚ।
ਠੀਕ ਆ, ਠੀਕ ਆ।
ਗੂਗਲ ਦੀ ਲੋੜ।
ਯਾਰ ਲੋਕਾਂ ਦੀ ਸਮਝ ਨਹੀਂ ਆਉਂਦੀ, ਵੱਡੇ ਬਲੈਕ ਹੀ ਆ ਜਾਂਦੇ ਤੀਜੇ ਕੁ ਦਿਨ, ਇਹ ਸਾਲੇ ਅੱਕਾਂ ਨੂੰ ਲੱਗਦੇ। ਇਹਦਾ ਪੰਜ ਲੱਖ ਦੇ ਜਾ ਐਤਕੀ ਤੇ ਪਿਓ ਪਾਉਣਾ ਤੇਰੇ ਖਾਤੇ 'ਚ। ਯਾਦ ਹੀ ਰੱਖੇਗਾ ਪੁੱਤ, ਇਹ ਭਾਗ ਨਾਲ ਪੰਗਾ ਪਿਆ ਸੀ, ਵੱਡਾ ਬਲੈਕ ਆ। ਚੱਲ ਖਾਣ ਪੀਣ ਜੋਗੇ ਦੇ ਤੇ ਤੈਨੂੰ ਥੋੜੇ ਆ ਯਾਰ, ਕੀ ਪੁੱਤ ਯਾਦ ਰੱਖੇਗਾ ਵੀ ਗੂਗਲ ਪੇ ਕਰ।
ਹੋਰ ਵੀ ਕਰਤਾਰ ਸਿੰਘ ਕਿਵੇਂ ਆਉਣੇ ਹੋਏ?
ਠੀਕ ਹੈ ਬਾਈ, ਆਪਦੇ ਦੱਸੋ।
ਔਰ ਕਿਵੇਂ ਆਉਣੇ ਹੋਏ?
ਮਜਬੂਰੀਆਂ।
ਕੀ ਕਿੱਡੀ ਕਿੱਡੀ ਕੁ ਮਜਬੂਰੀ ਬਣ ਗਈ?
ਮਜਬੂਰੀ ਆ ਵੀ ਭਾਗ ਨੇ ਪੈਲੀ ਲਿਖਾ ਲਿਖਾ ਲਈ ਆ ਤੇਰੇ ਮੁੰਡੇ ਤੋਂ, ਉਹਦੇ ਜੋਰੇ ਨਾਲ ਲੰਗੜੇ ਦੇ ਲਿਖਵਾਤੀ ਆ।
ਜੋਰੇ ਲੰਗੜੇ ਲਗਵਾਤੀ ਆ? ਉਹ ਐਵੇਂ ਨਹੀਂ ਲੰਗੜਾ ਗੇੜੇ ਮਾਰਦਾ ਬਈ, ਇਸੇ ਗੱਲ ਨੂੰ ਗੇੜੇ ਮਾਰਦਾ ਹੈਗਾ। ਹੁਣ ਮੁੰਡੇ ਨੂੰ ਚਾਟ ਤੇ ਲਾ ਲਿਆ ਕਿਸੇ ਤੇ, ਘਰ ਬਹੁਤ ਮਾੜੀ ਕੰਮ ਕੀਤਾ ਹੋਣਾ।
ਚੰਗਾ ਜੀ, ਮੈਂ ਤਾਂ ਦੱਸਣ ਆਇਆ ਵੀ ਆਪਦਾ ਇੰਤਜ਼ਾਮ ਕਰ ਲਾ।
ਤੇ ਚਾਹ ਪੀ ਕੇ ਜਾ ਆਪਣੀ ਭਰਾ, ਮੈਂ ਤਾਂ ਇੰਤਜ਼ਾਮ ਤਾਂ ਕਰਦਾ।
ਮੈਂ ਜਿਉਂਦਾ ਰਾ, ਚਾਹ ਚੂਹ ਪੀ ਕੇ ਰੱਜ ਕੇ ਆਏ, ਰੱਜ ਕੇ।
ਬਾਈ ਯਾਰ ਨਜ਼ਾਰਾ ਬਣ ਗਿਆ ਹੈ।
ਮੈਂ ਕਹਿੰਦਾ ਕੀ ਪੁੱਛਦਾ, ਬੰਦਾ ਹੀ ਬੜਾ ਲੱਖਾਂ ਦਾ ਤਾਂ।
ਹੂੰ ਮੈਂ ਕਹਿੰਦਾ ਬਾਈ ਇਹੋ ਜਿਹਾ ਬੰਦਾ ਦੁਨੀਆ ਤੇ ਨਹੀਂ ਹੋਣਾ ਗਾ ਜਿਹੜਾ ਆਪਾਂ ਨੂੰ ਮਿਲ ਗਿਆ।
ਹਾਂ
ਬਾਈ ਇਹ ਬਾਪੂ ਆ ਗਿਆ।
ਹੈਂ, ਉਹ ਤੂੰ ਤਾਂ ਕੰਜਰਾ ਭੱਜ ਗਿਆ, ਹੁਣ ਮੇਰਾ ਕੀ ਬਣੂਗਾ?
ਤੈਨੂੰ ਕਿਹਨੇ ਕਾਹ ਪਨੋਟ ਲਗਾਉਣ ਨੂੰ ਆਇਆ?
ਉਹ ਪਰਨੋਟ ਮੈਂ ਨੀ ਲਿਖਾਇਆ ਸੀਗਾ।
ਲਗਾ ਕਿ ਨਹੀਂ? ਤੂੰ ਬਣਿਆ ਕੀ ਫਿਰਦਾ? ਹੂੰ?
ਬੜਾ ਕਦੀ ਫੜਦਾ ਤੂੰ? ਉਹ ਕਿੱਧਰ ਚੜ ਚੱਲਿਆ? ਕਿੱਧਰ ਚੜ ਚੱਲਿਆ ਤੂੰ? ਚੱਲ ਕਿੱਧਰ ਚੱਲਿਆ? ਬਣਾ ਕੇ ਛੱਡਿਆ ਤੂੰ, ਬਣਾ ਕੇ ਫਿਰਦਾ ਤੂੰ। ਹਾਂ, ਓਏ
ਆਇਓ
ਜਾਏਗਾ ਕਿਹੜਾ ਤੂੰ?
ਓਏ, ਉਹ ਬਚਾ ਲਓ,
ਹੁਣ ਦੱਸ ਪਰਨੋਟ ਕਿਹਦੇ ਕੋਲੇ ਆ?
ਆ ਬਚਾ ਲਓ, ਉਹ ਬਚਾ ਲਓ ਮੈਨੂੰ, ਓਏ ਆਇਓ ਬਚਾ ਲਓ ਓਏ।
ਹੁਣ ਦੱਸ ਪਰਨੋਟ ਕਿਹਦੇ ਕੋਲੇ?
ਪਰਨੋਟ ਪਰਨੋਟ ਹਾਂ,
ਹਾਂ, ਪਰਨੋਟ ਦੱਸ ਕਿਹਦੇ ਕੋਲੇ? ਤੂੰ ਭੁੱਲ ਗਿਆ ਪਰਨੋਟ ਨੂੰ ਹਨਾ?
ਉਹ ਤਾਂ ਤੇਰੇ ਮੁੰਡੇ ਨੇ ਲਿਖਾਇਆ ਸੀ।
ਤੇ ਬੇੜੀਆਂ ਦੇ ਵੱਟੇ ਤੇਰੇ ਬੈਠੇ ਆ। ਇੱਕ ਇੱਕ ਉਮੜਾ ਤੂੰ ਚੜਾ ਕੇ ਲਗਿਆ ਉਹਨੂੰ, ਨਸ਼ੇ ਪੱਤੇ ਤੇ ਲਾ ਲਿਆ ਉਹਨੂੰ ਤੂੰ।
ਨਹੀਂ, ਮੈਂ ਨਹੀਂ ਚੜਾਇਆ। ਉਹ ਤਾਂ ਯਾਰ ਭਾਗ ਨੇ ਕੀਤਾ ਜੋ ਕੁਝ ਕੀਤਾ, ਮੈਂ ਕੀ ਕੀਤਾ?
ਤੇ ਭਾਗ ਦਾ ਕੱਲਿਆ ਤੂੰ ਹੀ ਆਉਂਦਾ ਰਿਹਾ,
ਨਹੀਂ ਯਾਰ।
ਤੇ ਭਾਗ ਦਾ ਕੱਲਿਆ ਆਉਂਦਾ ਰਿਹਾ ਤੂੰ। ਕੱਢ ਕੇ ਸਾਡੇ ਚੱਪੇ ਨੇ
ਉਹ ਬੇਬੇ ਬਚਾ ਓਏ, ਉਹ ਬੇਬੇ ਬਚਾ ਲਾ ਮੈਨੂੰ,
ਇੱਥੇ ਤੈਨੂੰ ਕਿਸੇ ਨੇ ਨਹੀਂ ਬਚਾਉਣਾ। ਕਿੰਨੇ ਘਰ ਯਾਰ ਤੈਨੂੰ ਚਿੱਟੇ ਨਾਲ ਆ
ਉਹ ਬਚਾ ਲਓ ਓਏ।
ਤੈਨੂੰ
ਬੜਾ ਪਿੱਛੇ ਵਾਹ। ਉਹ ਪੂਰੇ ਬਚਾ ਲਾ ਓਏ,
ਇੱਥੇ ਤੈਨੂੰ ਕਿਸੇ ਨੇ ਨਹੀਂ ਬਚਾਉਣਾ, ਇੱਥੇ ਕਿਸੇ ਨੇ ਨਹੀਂ ਬਚਾਉਣਾ।
ਪੂਰੇ ਬਚਾ ਲਾ।
ਕਿੰਨੇ ਘਰ ਯਾਰੇ ਤੂੰ, ਮਾਵਾਂ ਦੇ ਪੁੱਤ ਬੇਘਰ ਕਰਤੇ ਤੂੰ, ਕਿੱਧਰ ਨਿਕਲੇਗਾ?